ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਗਈ ਹੈ ਔਰ ਟਾਈਮ ਹੋ ਗਿਆ ਜੀ ਸੱਤ ਵਜੇਗਾ ਔਰ ਅਸੀਂ ਆਏ ਹਾਂ ਬਾਹਰ ਦੁਕਾਨ ਪਰ ਚਾਹ ਪੀਣ ਔਰ ਜੋ ਸਾਡੀ ਸੰਗਤ ਹੈ ਉਹ ਬੈਠੀ ਹੈ ਅੰਦਰ। ਅਸੀਂ ਰੂਮ ਲੈ ਲਿਆ ਤਾਂ ਰਾਤ ਔਰ ਆਪਣੇ ਰੂਮ ਕੇ ਵਿੱਚ ਆਪਣਾ ਸਮਾਨ ਰੱਖ ਕੇ, ਮਤਲਬ ਰੂਮ ਕੇ ਵਿੱਚ ਨਾ ਸਮਾਨ ਰੱਖ ਕੇ ਆਪਣਾ ਚਾਹ ਪੀਣ ਆਏ ਆ ਬਸ ਇੱਧਰ। ਇਹ ਜੋ ਝੂਲੇ ਚੱਲੇ ਤਾਂ ਚੱਲੇ ਨਹੀਂ ਹਲੇ ਚੰਡੋਲ ਹਨਾ, ਮੇਲਾ ਨਹੀਂ ਇੰਨਾ ਹਲੇ ਹੋਇਆ ਕਿਉਂਕਿ ਜਿਹੜੇ ਟਾਈਮ ਅਸੀਂ ਆਏ ਆ ਨਾ ਉਰੇ ਅਹ, ਮਤਲਬ ਮੇਲਾ ਘਟ ਗਿਆ, ਪਹਿਲਾਂ ਜ਼ਿਆਦਾ ਤਾਂ, ਹੁਣ ਤਾਂ ਲੋਕ ਘਰਾਂ ਨੂੰ ਚਲੇ ਗਏ ਬਹੁਤ ਜ਼ਿਆਦਾ, ਬਸ ਖਤਮ ਹੀ ਆ ਮੋਸਟਲੀ ਮੇਲਾ। ਕੌਣ ਹੈ? ਰੂਪ ਨੇ ਕਿਆ ਲਿਆ? ਰੂਪ ਨੇ ਲਈ ਹੈ ਚੀਜੀ। ਹੈਲੋ, ਇਹ ਤੈਨੇ ਕਿਆ ਲਿਆ? ਹਾਂ, ਇਹ ਠੀਕ ਹੈ ਜੋਤ, ਮੈਗੀ ਮੁਗੀ ਤੇ।
ਹਾਂ, ਮੈਗੀ ਤੇ ਪੇਟ ਭਰ।
ਮੇਲਾ ਘਟ ਗਿਆ ਹਨਾ, ਚਲੇ ਗਏ ਘਰਾਂ।
कह रहे मिल रहा मैं वो कह रहा है ये वाल्मीकि समाज की धर्मशाला होगी।
ਇੱਧਰ ਚੱਲ ਰਹੀ ਹੈ ਜੀ ਚਾਹ।
पांच हो गए पैकेट।
ਚੱਲ ਬੈਠ ਕੇ ਖਾ, ਬਹਿ ਜਾ। ਖਾ ਰਹੀ ਹੈ ਬ੍ਰੈਡ, ਜੋਤ ਨੇ ਬ੍ਰੈਡ ਖਾ ਲਿਆ। ਪੈਂਚਰ ਨਾ ਕਿਆ ਚੈੱਕ ਕਰੀ ਉੱਥੇ ਤੇ। ਤੋ ਲੋ ਜੀ, ਹੁਣ ਆਪਾਂ ਮੱਥਾ ਟੇਕ ਆਏਂਗੇ ਥੋੜੀ ਦੇਰ ਤੱਕ, ਚਾਹ ਪੀ ਲਈ, ਮੱਥਾ ਟੇਕਣ ਜਾਣਾ ਬਸ ਹੁਣ ਆਪਾਂ ਨੇ। ਔਰ ਇਹ ਹੈ ਜੀ ਸਾਹਮਣੇ ਗੁੱਗਾ ਮਾੜੀ, ਸਾਹਮਣੇ ਦਿਖ ਰਹੀ ਹੈ ਔਰ ਗੁੱਗਾ ਮਾੜੀ ਕੇ ਬਿਲਕੁਲ ਨੇੜੇ ਹੀ ਸਾਡਾ ਸੰਗ ਹੈ। ਹੁਣ ਆਪਾਂ ਮੱਥਾ ਟੇਕ ਕੇ ਆਉਂਗੇ। ਲੋ ਜੀ, ਇਹ ਗੁੱਗਾ ਮਾੜੀ ਦਾ ਪਿਛਲਾ ਪਾਸਾ ਹਿੱਸਾ ਗੁੱਗਾ ਮਾੜੀ ਦਾ। ਇਹਦੇ ਅਨਾਰਕਲੀ ਬਾਬਾ ਜੀ ਦਾ।
ਹਾਂ, ਯੂ ਆ।
ਹੂੰ अनारकली बाबा जी की ना, मतलब अनारकली बाबा जी का स्थान है यहाँ पर।
ਹਾਂ, ਯੂ ਆ।
हाँ, अनारकली बाबा जी। और इधर माड़ी है, गुग्गा माड़ी। लाइना लग रही थी, कितनी बड़ी लाइन लग रही है, भीड़ है, लाइन लग रही है पूरी। और ਅਸੀਂ ਖੜੇ ਹਾਂ ਜੀ ਬੈਕ ਸਾਈਡ ਗੁੱਗਾ ਮਾੜੀ ਤੋਂ ਪਿਛਲੇ ਪਾਸੇ ਖੜੇ ਹਾਂ, ਭੀੜ ਬਹੁਤ ਹੈ। ਇਹ ਅਨਾਰਕਲੀ ਬਾਬਾ ਜੀ।
मुरादाबाद बांग्ला गांव के रहने वाले योगेश, मुरादाबाद बांग्ला गांव के रहने वाले योगेश, जहां कहीं भी मेरी आवाज सुन रहे हैं, नूर सोसाइटी के पास पहुंचे।
ਤੋ ਅਸੀਂ ਗੁੱਗਾ ਮਾੜੀ ਕੇ ਨਾ ਪਿਛਲੇ ਪਾਸੇ ਖੜੇ ਆ, ਪੀਰ ਬਾਬੇ ਕੀ ਗੁੱਗਾ ਮਾੜੀ ਹੈ ਜਿਹੜੀ, ਬੈਕ ਸਾਈਡ ਖੜੇ ਆ ਔਰ ਮੱਥਾ ਟੇਕਣ ਆਣਾ ਹਲੇ, ਪਤਾ ਨਹੀਂ ਕਿਉਂ ਨਹੀਂ ਆ ਰਹੇ, ਲੇਟ ਆਏਂਗੇ ਸ਼ਾਇਦ ਹਨਾ, ਲੇਟ ਆਏਂਗੇ। ਔਰ ਇੰਨੀ ਭੀੜ ਲੱਗ ਰਹੀ ਹੈ ਨਾ, ਦੇਖੋ ਕਿਸ ਤਰ੍ਹਾਂ ਦੂਰ ਤੱਕ ਲਾਈਨਾਂ ਲੱਗੀ ਵੀ ਆ, ਬਹੁਤ ਭੀੜ ਹੋਈ ਵੀ ਹੈ ਬਈ। ਦੇਖਦੇ ਆ ਕਦੋਂ ਮੱਥਾ ਟੇਕेंगे। ਹੈ ਕੀ ਹੋ ਗਿਆ?
ਵੀਡੀਓ ਬਣਾ ਲੈ, ਮੈਂ ਖੜੀ ਲਾਈਨ।
हाँ, लाइन तो बहुत ज़्यादा लग रही है। देखो कितनी लंबी लाइन लगी हुई है, ਬਹੁਤ ਲੰਬੀਆਂ ਲਾਈਨਾਂ ਲੱਗੀ ਵੀਆਂ, ਪਿੱਛੇ ਤੋਂ ਆ ਰਹੀਆਂ ਲਾਈਨਾਂ ਲੱਗੀ ਵੀਆਂ। ਆਹ ਦੇਖੋ, ਬਹੁਤ ਦੂਰ ਤੱਕ ਲਾਈਨਾਂ ਲੱਗੀ ਵੀਆਂ। ਅਸੀਂ ਠਹਿਰ ਕੇ ਆਉਂਗੇ ਮੱਥਾ ਟੇਕਣ।
ये बोतल ले ले, इसमें पानी पिला दे, पानी पिला दे। आ जाओ, आ जाओ, क्या लगा?
यो है देखे है ਨਾ, ਕਿਆ ਕਹਿਣਾ ਹੋ ਗਿਆ ਕਹਿਣਾ ਆ, ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਮਾਇਆ ਦੇ ਕਿੰਨਾ ਸੋਹਣਾ ਲੱਗ ਰਿਹਾ ਸਾਰਾ ਸੰਗ ਇੱਕੋ ਡਰੈਸ।
ਆਗਰਾ
ठीक ही है। रस्सी क्यों ले रहे हैं?
ਰੱਸੀ ਵੀ ਆਪਣੀ ਲੱਗਦੇ ਵੀ ਲਾਈਨ ਮਾ ਰਹਿਣਾ।
बाबा दे दे रहे हैं तो पापा ने कितनी
ये तो मैं बना ली, मैं तो मैं तो ये बना रही हूँ।
ਉਹਨੇ ਉਹਦੇ ਸਿਰ ਪਾ ਰੱਖਿਆ ਵਾ।
यही बना के ये बंदे बैठे हैं लाइन में। मैं मुड़ भी आए अपने ख्याल गए थे, मां अपने ख्याल लगे थे, मुड़ भी आए। मनोरी लग रहा, मुड़ भी ਆਏ ਨੇ। ਮਾਂ ਮੁੜ।
ਚੱਲ ਚੱਲ।
ਹਾਂ ਹਾਂ ਹਾਂ।